ਨੀਟ ਵਿਦਿਆਰਥੀਆਂ ਦੇ ਹੱਕ 'ਚ ਡਟੇ ਰਾਹੁਲ ਗਾਂਧੀ, ਸੰਘਰਸ਼ ਕਰਨ ਲਈ ਦਿੱਤੀ ਥਾਪੀ, ਕਿਹਾ ਪਿੱਛੇ ਨਾ ਹਟਿਓ, I N D I A ਗੱਠਜੋੜ ਤੁਹਾਡੇ ਨਾਲ। ਪਟਿਆਲਾ ਦੀ ਭਾਖੜਾ ਨਹਿਰ 'ਚੋਂ ਦੋ ਸਕੀਆਂ ਭੈਣਾਂ ਸਮੇਤ ਤਿੰਨ ਨਾਬਾਲਗ ਲੜਕੀਆਂ ਦੀਆਂ ਲਾਸ਼ਾਂ ਬਰਾਮਦ। ਚਰਨਜੀਤ ਸਿੰਘ ਚੰਨੀ ਬੋਲੇ, ਜਲੰਧਰ ਪੱਛਮੀ ਦੇ ਲੋਕ ਇਸ ਵਾਰ ਭੈਣ ਸੁਰਿੰਦਰ ਕੌਰ ਨੂੰ ਫਤਵਾ ਦੇਣਗੇ, ਜਿਵੇਂ ਇਸ ਵਾਰ ਮੈਨੂੰ ਲੋਕ ਸਭਾ ਚੋਣਾਂ 'ਚ ਦਿੱਤਾ। ਸ਼੍ਰੋਮਣੀ ਅਕਾਲੀ ਦਲ ਛੱਡਣ ਵਾਲੇ ਸੁਖਵਿੰਦਰਪਾਲ ਸਿੰਘ ਗਰਚਾ ਭਾਜਪਾ 'ਚ ਹੋਏ ਸ਼ਾਮਲ, ਸੁਨੀਲ ਜਾਖੜ ਦੀ ਮੌਜੂਦਗੀ 'ਚ ਫੜਿਆ ਭਾਜਪਾ ਦਾ ਕਮਲ। ਜਲੰਧਰ ਜਿਮਨੀ ਚੋਣ ਤੋਂ ਪਹਿਲਾਂ ਅਕਾਲੀ ਦਲ ਨੂੰ ਵੱਡਾ ਝਟਕਾ। ਪੰਜਾਬ 'ਚ ਹੁਣ ਨਸ਼ਾ ਤਸਕਰਾਂ ਦੀ ਖੈਰ ਨਹੀਂ, ਤੇਜ਼ੀ ਨਾਲ ਚੱਲ ਰਿਹਾ ਕੈਸੋ ਆਪਰੇਸ਼ਨ। ਬਟਾਲਾ ਦੇ ਪੁਰੀਆ ਕਲਾਂ 'ਚ ਸਰਚ ਆਪਰੇਸ਼ਨ, ਫਰੋਲ ਦਿੱਤੀ ਘਰ ਦੀ ਕੱਲੀ-ਕੱਲੀ ਚੀਜ਼। ਲੁਧਿਆਣਾ 'ਚ ਦਿਨ ਦਿਹਾੜੇ ਘਰ ਦੇ ਬਾਹਰ ਖੜ੍ਹੀ ਐਕਟਿਵਾ ਹੋਈ ਚੋਰੀ, ਚਾਰ ਦਿਨਾਂ ਬਾਅਦ ਚੋਰ ਆ ਗਿਆ ਅੜਿੱਕੇ। ਮਰਚੈਂਟ ਨੇਵੀ ਦਾ ਜਵਾਨ ਹੋ ਗਿਆ ਲਾਪਤਾ, ਅੰਮ੍ਰਿਤਸਰ 'ਚ ਰੋਂਦੇ ਮਾਪੇ ਲਾ ਰਹੇ ਗੁਹਾਰ, ਸਾਡਾ ਮੁੰਡਾ ਸਾਨੂੰ ਮਿਲਾ ਦਿਓ। ਪੰਜਾਬ ਵਿਜੀਲੈਂਸ ਬਿਊਰੋ ਦੀ ਵੱਡੀ ਕਾਰਵਾਈ, ਗਰੀਬ ਪਰਿਵਾਰਾਂ ਨੂੰ ਵੰਡੇ ਜਾਣ ਵਾਲੇ ਚੌਲਾਂ 'ਚ ਘਪਲੇ ਦਾ ਕੀਤਾ ਪਰਦਾਫਾਸ਼, ਗਿਆਰਾਂ ਸੌ ਅਠੱਤੀ ਬੋਰੀਆਂ ਨਾਲ ਭਰੇ ਦੋ ਟਰੱਕ ਕੀਤੇ ਜ਼ਬਤ। ਲਾਢੋਵਾਲ ਟੋਲ ਪਲਾਜ਼ਾ ਪੱਕੇ ਤੌਰ ਉੱਤੇ ਕਰਾਂਗੇ ਬੰਦ, ਕਿਸਾਨਾਂ ਦਾ ਫੁੱਟਿਆ ਗੁੱਸਾ, ਕਹਿੰਦੇ ਤੀਹ ਤਰੀਕ ਤੋਂ ਬਾਅਦ ਟੋਲ ਪਲਾਜ਼ੇ ਨੂੰ ਲਾ ਦਿਆਂਗੇ ਤਾਲੇ। ਮਲੋਟ 'ਚ ਧਾਕੜ ਮਹਿਲਾ ਪੁਲਿਸ ਅਫਸਰ ਨੇ ਨਸ਼ਾ ਤਸਕਰਾਂ ਉੱਤੇ ਕੱਸਿਆ ਸ਼ਿਕੰਜਾ, ਇੱਕ ਕਾਬੂ, ਰੇਹੜੀ ਉੱਤੇ ਵੇਚਿਆ ਜਾ ਰਿਹਾ ਸੀ ਨਸ਼ਾ।